ਅੱਜ ਮੈਂ ਡੇਰਾ ਬਿਆਸ ਰਾਧਾ ਸੁਆਮੀ ਡੇਰੇ 'ਚ ਪਹੁੰਚਿਆ। ਉੱਥੇ ਬਾਬਾ ਜੀ ਦੇ ਦਰਸ਼ਨ ਕੀਤੇ ਹੈ, ਉਹਨਾਂ ਕੋਲ ਲੰਗਰ ਛਕੇ ਹੈ। ਉਸ ਤੋਂ ਬਾਅਦ ਡੇਰੇ ਵੱਲੋਂ ਇਹ ਜਿਹੜੀ ਸਬ ਤਹਿਸੀਲ ਹੈ, ਇਸ ਨੂੰ 5 ਏਕੜ ਜਗ੍ਹਾ ਦਿੱਤੀ ਗਈ ਹੈ ਤੇ 5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਬਣਾਇਆ ਗਿਆ ਹੈ। ਇਹ ਸਾਰੇ ਪੈਸੇ ਡੇਰਾ ਰਾਧਾ ਸੁਆਮੀ ਜੀ ਵੱਲੋਂ ਲਗਾਏ ਗਏ ਹੈ। ਮੈਂ ਡੇਰੇ ਦਾ ਬਹੁਤ ਬਹੁਤ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਕਾਰੀ ਕੰਮ ਦੇ ਵਿੱਚ ਸਾਨੂੰ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਕਾਰੀ ਕੰਮ ਦੇ ਵਿੱਚ ਸਾਨੂੰ ਅੱਛੀ ਇੱਕ ਬਿਲਡਿੰਗ ਬਣਾ ਕੇ ਦਿੱਤੀ ਹੈ, ਜਗ੍ਹਾ ਦਿੱਤੀ ਹੈ ਤੇ ਇੱਥੇ ਜਿਹੜੀ ਸਬ ਤਹਿਸੀਲ ਬਣੀ ਹੈ, ਉਸ ਦਾ ਇਸ ਏਰੀਏ ਦੇ ਲੋਕਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਇਹੀ ਗੱਲ ਹੈ ਬੇਟਾ, ਆਪਾਂ ਸਾਰਿਆਂ ਨੂੰ ਨਾ ਇਹਦੇ ਚੋਂ ਮੱਤ ਲੈਣੀ ਚਾਹੀਦੀ ਹੈ ਕਿ ਜ਼ਿੰਦਗੀ ਸਿੱਖਣ ਵਾਸਤੇ ਦਿੱਤੀ ਹੈ।
ਧੰਨਵਾਦ।
ਮਨ ਨੂੰ ਖੁੱਲ੍ਹਾ ਰੱਖੋ ਕਿ ਆਪਾਂ ਰੋਜ਼ ਜ਼ਿੰਦਗੀ ਤੋਂ ਕੁਝ ਨਾ ਕੁਝ ਸਿੱਖਣਾ ਹੈ। ਬੱਚਿਆਂ ਤੋਂ ਵੀ ਸਿੱਖਣਾ ਤਾਂ ਵੱਡਿਆਂ ਤੋਂ ਵੀ ਸਿੱਖਣਾ ਹੈ। ਅਸੀਂ ਮਨ ਵਿੱਚ ਇਹ ਜਿਹੜੀ ਭਾਵਨਾ ਕਰ ਲੈਂਦੇ ਹਾਂ ਨਾ ਕਿ ਮੈਂ ਜਾਣਦਾ, ਆਪਾਂ ਕੁਝ ਨਹੀਂ ਜਾਣਦੇ ਬੇਟਾ। ਤੇ ਜੇ ਆਪਾਂ ਹਰੇਕ ਦਿਨ ਨੂੰ ਇਸ ਤਰ੍ਹਾਂ ਦੇਖਾਂਗੇ ਕਿ ਅਸੀਂ ਸਿੱਖਣ ਆਏ ਹਾਂ, ਕਦੇ ਗਲਤੀ ਨਹੀਂ ਹੁੰਦੀ।